ਪ੍ਰਵਾਸੀ ਮਜ਼ਦੂਰ ਵੱਲੋਂ ਬੱਚੇ ਦੇ ਨਾਲ ਕੀਤੀ ਗਈ ਦਰਿੰਦਗੀ ਤੋਂ ਬਾਅਦ ਸੂਬੇ ਭਰ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਖਿਲਾਫ ਆਵਾਜ਼ ਉੱਠਣੀ ਸ਼ੁਰੂ ਹੋ ਚੁੱਕੀ ਹੈ ਅਤੇ ਕਈ ਥਾਵਾਂ ਤੇ ਪਿੰਡਾਂ 'ਚ ਪੰਚਾਇਤਾਂ ਵੱਲੋਂ ਪ੍ਰਵਾਸੀ ਮਜ਼ਦੂਰਾਂ ਨੂੰ ਬਾਹਰ ਕੱਢਣ ਦੇ ਲਈ ਮਤੇ ਪਾਏ ਗਏ ਨੇ ਅਤੇ ਕਈ ਥਾਵਾਂ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਕੱਢਣ ਦੇ ਲਈ ਪ੍ਰਦਰਸ਼ਨ ਕੀਤੇ ਜਾ ਚੁੱਕੇ ਨੇ। ਇਸੇ ਨੂੰ ਵੇਖਦੇ ਹੋਏ ਹੁਣ ਪੰਜਾਬ ਪੁਲਿਸ ਸਖਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਲੋਕਾਂ ਨੂੰ ਅਪੀਲ ਕਰਦੀ ਹੋਈ ਦਿਖਾਈ ਦੇ ਰਹੀ ਹੈ ਕਿ ਜੇਕਰ ਕਿਸੇ ਨੂੰ ਕੋਈ ਪਰੇਸ਼ਾਨੀ ਹੈ ਤਾਂ ਪੁਲਿਸ ਦੇ ਨਾਲ ਆ ਕੇ ਰਾਬਤਾ ਕਾਇਮ ਕੀਤਾ ਜਾਵੇ, ਨਾ ਕਿ ਆਪ ਮੋਹਰੇ ਹੋ ਕੇ ਪ੍ਰਵਾਸੀਆਂ ਦੇ ਨਾਲ ਲੜਾਈ ਝਗੜਾ ਕੀਤਾ ਜਾਵੇ। ਇਸੇ ਦੇ ਚਲਦੇ ਅੱਜ ਪਠਾਨਕੋਟ ਪੁਲਿਸ ਦੇ ਵੱਲੋਂ ਸ਼ਹਿਰ ਵਿਖੇ ਇੱਕ ਫਲੈਗ ਮਾਰਚ ਕੱਢਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਨੇ ਕਿਹਾ ਕਿ ਪਿਛਲੇ ਦਿਨੀਂ ਪੰਜਾਬ 'ਚ ਵਾਪਰਦੀਆਂ ਘਟਨਾਵਾਂ ਨੂੰ ਦੇਖਦੇ ਹੋਏ ਸੀਨੀਅਰ ਅਧਿਕਾਰੀਆਂ ਦੇ ਆਦੇਸ਼ ਤੇ ਉਹਨਾਂ ਵੱਲੋਂ ਸ਼ਹਿਰ ਵਿਖੇ ਫਲੈਗ ਮਾਰਚ ਕੱਢ ਲੋਕਾਂ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਝਗੜਾ ਨਾ ਕੀਤਾ ਜਾਵੇ ਅਤੇ ਜੇਕਰ ਕਿਸੇ ਨੂੰ ਕਿਸੇ ਖਿਲਾਫ ਕੋਈ ਸ਼ਿਕਾਇਤ ਹੈ ਤਾਂ ਥਾਣੇ ਆ ਕੇ ਉਸ ਦੀ ਸ਼ਿਕਾਇਤ ਕਰੇ, ਪੁਲਿਸ ਉਹਨਾਂ ਦੀ ਸ਼ਿਕਾਇਤ ਤੇ ਜਲਦ ਕਾਰਵਾਈ ਕਰੇਗੀ। ਉਹਨਾਂ ਕਿਹਾ ਕਿ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ ਅਤੇ ਜੇਕਰ ਕੋਈ ਅਜਿਹੀ ਘਟਨਾ ਸਾਹਮਣੇ ਆਉਂਦੀ ਹੈ ਤਾਂ ਸੰਬੰਧਿਤ ਵਿਅਕਤੀ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। Star News Punjabi TV ਦੇ ਲਈ ਕਮਲ ਰੰਧਾਵਾ ਦੀ ਰਿਪੋਰਟ।
ਵੀ ਜਿਸ ਤਰ੍ਹਾਂ ਕਿ ਤੁਸੀਂ ਜਾਣ ਰਹੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਕੁਝ ਇਨਸੀਡੈਂਟ ਇਸ ਤਰ੍ਹਾਂ ਦੇ ਹੋਏ ਆ, ਜਿਹਦੇ ਵਿੱਚ ਜਿਹੜੇ ਆਪਣੇ ਪੰਜਾਬ ਤੋਂ ਬਾਹਰੋਂ ਆਏ ਬੰਦੇ ਇੱਥੇ ਜਿਹੜੇ ਕੰਮ ਕਾਰ ਕਰ ਰਹੇ ਆ, ਅ, ਉਹਨਾਂ ਨਾਲ ਅ, ਬਦਸਲੂਕੀ ਵੀ ਹੋਈ ਹੈ ਕਈ ਇਨਸੀਡੈਂਟਸ 'ਚ ਤੇ ਕਈ ਜਗ੍ਹਾ ਮਤਲਬ ਕਿ ਉਹਨਾਂ ਵੱਲੋਂ ਵੀ ਕੁਝ ਇਸ ਤਰ੍ਹਾਂ ਦੇ ਇਨਸੀਡੈਂਟ ਹੋਏ ਆ, ਜਿਹਦੇ ਕਾਰਨ ਇਸ਼ੂਜ਼ ਬਣੇ ਆ। ਪ੍ਰਾਇਮਰੀਲੀ ਮਾਨਯੋਗ ਡੀਜੀਪੀ ਪੰਜਾਬ, ਐਸਐਸਪੀ ਪਠਾਨਕੋਟ ਜੀ ਦੀ ਡਾਇਰੈਕਸ਼ਨਸ ਜਿਹੜੀਆਂ ਇਸ ਪ੍ਰਕਾਰ ਹੈ ਕਿ ਵੀ ਲਾਅ ਐਂਡ ਆਰਡਰ the situation ਕਿਸੇ ਵੀ ਹਾਲਤ 'ਚ ਜਿਹੜਾ ਆਪਣੀ ਡਿਸਟ੍ਰਿਕਟ 'ਚ ਖਰਾਬ ਨਹੀਂ ਹੋਣ ਦਿੱਤੀ ਜਾਊਗੀ। ਕਿਸੇ ਵੀ ਅਗਰ ਬੰਦੇ ਨੂੰ ਕਿਸੇ ਦੇ ਅਗੇਂਸਟ ਕੋਈ ਗ੍ਰੀਵੇਂਸ ਹੈ, ਉਹ ਪੁਲਿਸ ਨੂੰ ਅਪਰੋਚ ਕਰੇ। ਆਪਣੇ ਹੱਥ 'ਚ ਕੋਈ ਕਾਨੂੰਨ ਲਊਗਾ ਜਾਂ ਲੜਾਈ ਝਗੜਾ ਕਰੂਗਾ ਕਿਸੇ ਨਾਲ ਵੀ, ਚਾਹੇ ਲੋਕਲ ਬੰਦਾ ਚਾਹੇ ਬਾਹਰ ਦਾ ਬੰਦਾ, ਪੁਲਿਸ ਉਹਦੇ ਖਿਲਾਫ ਤੁਰੰਤ ਤੇ ਸਖਤ ਕਾਰਵਾਈ ਕਰੂਗੀ। ਚਾਰੋਂ ਐਸਐਚਓਜ਼ ਮੇਰੇ ਨਾਲ ਹੈ ਇੱਥੇ, ਇਹਨਾਂ ਨੂੰ ਮੈਂ ਸਖਤ ਆਦੇਸ਼ ਦਿੱਤੇ ਆ ਕਿ ਵੀ ਕਿਸੇ ਵੀ ਪ੍ਰਕਾਰ ਦਾ ਲੜਾਈ ਝਗੜਾ ਸ਼ਹਿਰ 'ਚ ਜਾਂ ਕਿਸੇ ਇੱਕ ਗੁੱਟ ਦਾ ਦੂਸਰੇ ਗੁੱਟ ਨਾਲ ਕੋਈ ਅਹ, ਆਪਸੀ ਕੋਈ ਅਹ, ਜਿਹਨੂੰ ਕਹਿ ਲਓ ਕਿ ਵੀ ਅਹ, ਤਲਖੀ ਰੱਖਣੀ ਜਾਂ ਲੜਾਈ ਝਗੜਾ ਕਰਨਾ, ਚਾਹੇ ਲੋਕਲ ਬੰਦਾ ਚਾਹੇ ਬਾਹਰ ਦਾ ਬੰਦਾ, ਉਹਦੇ ਨਾਲ ਇਹ ਐਕਸੈਪਟੇਬਲ ਨਹੀਂ ਹੋਊਗਾ। ਇੱਥੇ ਕਾਨੂੰਨ ਹੈ, ਲਾਅ ਹੈ, ਉਹਦੇ ਮੁਤਾਬਕ ਹੀ ਕੰਮ ਚੱਲੂਗਾ। ਕਿਸੇ ਨੂੰ ਅਗਰ ਕੋਈ ਇਸ਼ੂ ਹੈ, ਉਹ ਸਾਨੂੰ ਪੁਲਿਸ ਨੂੰ ਆ ਕੇ ਇਨਫੋਰਮ ਕਰੇ, ਆਪਾਂ ਉਹਨੂੰ ਰਿਜ਼ੋਲਵ ਕਰਾਂਗੇ। ਪਠਾਨਕੋਟ ਜਿਹੜਾ ਇੱਕ ਬੜਾ ਹੀ ਪੀਸਫੁਲ ਜਿਹੜਾ ਟਾਊਨ ਹੈ, ਇੱਥੇ ਇਸ ਤਰ੍ਹਾਂ ਦੀਆਂ ਬਿਲਕੁਲ ਕੋਈ ਵੀ ਪਹਿਲੇ ਵੀ ਇਨਸੀਡੈਂਟ ਨਹੀਂ ਹੋਏ, ਹੋਪਫੁਲੀ ਅੱਗੇ ਵੀ ਨਹੀਂ ਹੋਣਗੇ। ਫਿਰ ਵੀ ਇਹਤਿਆਤ ਦੇ ਤੌਰ ਤੇ ਆਪਾਂ ਅੱਜ ਫੁੱਟ ਪੈਟਰੋਲ ਜਿਹੜਾ ਉਹ ਆਪਣੇ ਸ਼ਹਿਰ ਦੇ ਏਰੀਏ 'ਚ ਅਲੱਗ-ਅਲੱਗ ਅ, ਜਗ੍ਹਾਵਾਂ 'ਚ ਕੱਢ ਰਹੇ ਹਾਂ, ਤਾਂ ਕਿ ਸੈਂਸ ਆਫ ਸਿਕਿਉਰਿਟੀ ਜਿਹੜੀ ਹੈ ਉਹ ਆਵੇ ਬੰਦਿਆਂ 'ਚ ਤੇ ਇੱਕ ਅਹ, ਇਹ ਵੀ ਮਾਹੌਲ ਅਹ, ਪੈਦਾ ਹੋਵੇ ਕਿ ਵੀ ਡਰ ਨਾ ਕਿਸੇ ਨੂੰ ਇਸ 'ਚ ਲੱਗੇ। ਬੇਸਿਕਲੀ ਇਹ ਜਿਹੜਾ ਫੁੱਟ ਮਾਰਚ ਹੈ, ਨਾ ਹੀ ਕੇਵਲ ਸ਼ਹਿਰ ਦੇ ਏਰੀਆ 'ਚ ਬਲਕਿ ਬਾਕੀ ਏਰੀਆ 'ਚ ਵੀ, ਪੂਰੇ ਜ਼ਿਲ੍ਹੇ 'ਚ ਕਰਾਇਆ ਜਾ ਰਿਹਾ ਤੇ ਪੁਲਿਸ ਦੀ ਪ੍ਰੈਜ਼ੈਂਸ ਆਪਾਂ ਜਿਹੜੀ ਹੈ ਉਹ ਵਧਾ ਰਹੇ ਹਾਂ। ਨਾਕੇ ਵੀ ਅਲੱਗ-ਅਲੱਗ ਆਪਾਂ ਭੀੜ ਭਾੜ ਵਾਲੇ ਇਲਾਕਿਆਂ 'ਚ ਲਗਾ ਰਹੇ ਹਾਂ। ਇਹਦਾ ਪ੍ਰਾਇਮਰੀਲੀ ਇਹੀ ਇੱਕ ਏਮ ਹੈ ਕਿ ਵੀ ਜਿਹੜਾ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਪਠਾਨਕੋਟ 'ਚ ਖਰਾਬ ਨਾ ਹੋਵੇ ਤੇ ਲੋਕਾਂ 'ਚ ਸੈਂਸ ਆਫ ਸਿਕਿਉਰਿਟੀ ਜਿਹੜੀ ਆਵੇ। ਜੀ ਦੇਖੋ, ਜਿਹੜੀ ਗੱਲ ਹੈ ਕਿ ਵੀ ਬਿਨਾਂ ਆਧਾਰ ਕਾਰਡ ਦੇ ਜਾਂ ਬਿਨਾਂ ਕਿਸੇ ਡਾਕੂਮੈਂਟ ਦੇ ਪ੍ਰਵਾਸੀ ਜਾਂ ਬਾਹਰ ਦੇ ਬੰਦੇ ਇੱਥੇ ਆਏ ਆ, ਉਸ ਚੀਜ਼ ਨੂੰ ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਆਪਾਂ ਉਹਨੂੰ ਤਕਰੀਬਨ ਤਿੰਨ ਤੋਂ ਚਾਰ ਹਜ਼ਾਰ ਬੰਦੇ ਜਿਹੜੇ ਪਹਿਲੇ ਵੀ ਵੈਰੀਫਾਈ ਕੀਤੇ ਆ, ਉਹਨਾਂ ਦੇ ਮੁਤੱਲਕ ਪੁਲਿਸ ਸਟੇਸ਼ਨ 'ਚ ਆਪਾਂ ਉਹਨਾਂ ਦੀਆਂ ਵੈਰੀਫਿਕੇਸ਼ਨਸ ਭੇਜੀਆਂ, ਉਹਨਾਂ ਨੂੰ ਵੈਰੀਫਾਈ ਕੀਤਾ ਗਿਆ ਤੇ ਅੱਗੇ ਵੀ ਆਪਾਂ ਕਰ ਰਹੇ ਹਾਂ। ਐਜ਼ ਆਫ now Pathankot 'ਚ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਆਈ ਕਿ ਕੋਈ ਕ੍ਰਿਮੀਨਲ ਰਿਕਾਰਡ ਵਾਲਾ ਜਾਂ ਕੋਈ ਇਸ ਤਰ੍ਹਾਂ ਦਾ ਬੰਦਾ ਇੱਥੇ ਆਇਆ। ਇਸ ਲਈ ਕਿਸੇ ਨੂੰ ਵੀ ਪੈਨਿਕ ਕਰਨ ਦੀ ਜਾਂ ਗਲਤ ਇੰਪ੍ਰੈਸ਼ਨ ਬਣਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਬਾਕੀ ਦੇਖੋ, India is a free country, ਬੰਦਾ ਕਿਤੇ ਵੀ ਕਿਤੇ ਵੀ ਜਾ ਸਕਦਾ, ਕੋਈ ਕੰਮ ਕਰ ਸਕਦਾ। ਬਾਕੀ ਅਗਰ ਕਿਸੇ ਨੂੰ ਕੋਈ ਸਪੈਸੀਫਿਕ ਕੰਪਲੇਂਟ ਹੈ, ਉਹ ਸਾਨੂੰ ਆ ਕੇ ਦੱਸੇ, ਆਪਾਂ ਐਜ਼ ਅ ਪੁਲਿਸ ਉਹਨੂੰ ਰਿਜ਼ੋਲਵ ਕਰਾਂਗੇ, ਨਾ ਕੋਈ ਇੰਡੀਵਿਜੂਅਲ ਜਾਂ ਕੋਈ ਆਰਗੇਨਾਈਜੇਸ਼ਨ ਨੂੰ ਰਿਜ਼ੋਲਵ ਕਰੂਗੀ। ਤੇ ਇਸ ਲਈ ਮੈਂ ਫੇਰ ਬੜੇ ਹੀ ਅਹ, ਅਹ, ਜਿਹਨੂੰ ਕਹਿੰਦੇ ਆ ਕਿ ਵੀ ਅਹ, ਸਮਝਾਉਣ ਵਾਲੇ ਨਜ਼ਰੀਏ ਨਾਲ ਕਹਿ ਰਿਹਾ ਕਿ ਕੋਈ ਵੀ ਬੰਦਾ ਕਾਨੂੰਨ ਆਪਣੇ ਹੱਥ 'ਚ ਨਹੀਂ ਲਊਗਾ। ਕਿਸੇ ਨੂੰ ਕੋਈ ਗ੍ਰੀਵੈਂਸ ਹੈ, ਉਹ ਪੁਲਿਸ ਨੂੰ ਇਨਫੋਰਮ ਕਰੇ। ਬਾਕੀ ਪੁਲਿਸ ਉਹਨਾਂ ਦੀ ਵੈਰੀਫਿਕੇਸ਼ਨ ਵੀ ਕਰ ਰਹੀ ਹੈ। ਬਾਕੀ ਜਿਹੜੀ ਚੈਕਿੰਗ ਆਪਾਂ ਆਲਰੇਡੀ ਕਰ ਰਹੇ ਹਾਂ ਪਠਾਨਕੋਟ 'ਚ, ਪਠਾਨ ਅਹ ਪੰਜਾਬ 'ਚ ਸਭ ਤੋਂ ਜ਼ਿਆਦਾ ਨਾਕੇ ਆਲਮੋਸਟ ਜਿਹੜੇ ਪਠਾਨਕੋਟ ਦੇ ਏਰੀਆ 'ਚ ਲੱਗੇ ਆ ਤੇ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ, ਦਬਿਸ਼ ਹੈ, ਉਹ ਚੌਵੀ ਬਾਈ ਸੱਤ ਹੈ, ਸਿਟੀ ਦੇ ਏਰੀਆਜ਼ 'ਚ, ਬਾਰਡਰ ਦੇ ਏਰੀਆਜ਼ 'ਚ, ਬਾਕੀ ਧਾਰ ਦੇ ਏਰੀਆਜ਼ 'ਚ ਵੀ। ਤੇ ਕਿਸੇ ਨੂੰ ਘਬਰਾਉਣ ਦੀ ਜਾਂ ਗਲਤ ਇੰਪ੍ਰੈਸ਼ਨ ਜਾਂ ਧਾਰਨਾ ਪਾਲਣ ਦੀ ਲੋੜ ਨਹੀਂ।